ਹੀ ਸਰੋਤਿਆਂ ਨੂੰ JAGTAR SINGH JABBOWAL ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਾਂਗੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਅ, ਜੀ ਦੇ ਨਗਰ NAWANSHAHR ਦੀ। NAWANSHAHR ਦੇ ਵਿੱਚ ਸਬ ਡਿਵੀਜ਼ਨ ਦੇ ਵਿੱਚ ਡੀਐਸਪੀ ਸਾਹਿਬਾਨ ਰਾਜ ਕੁਮਾਰ ਜੀ ਲੱਗੇ ਨੇ। ਮਾਨਯੋਗ ਮਾਧਵੀ ਸ਼ਰਮਾ ਜੀ ਦੀ ਬਦਲੀ ਹੋਣ ਉਪਰੰਤ ਚਾਰਜ ਡੀਐਸਪੀ ਸਾਹਿਬਾਨ ਦਾ ਰਾਜ ਕੁਮਾਰ ਜੀ ਨੇ ਸੰਭਾਲਿਆ ਹੈਗਾ। ਸਿੱਧੀਆਂ ਮੁਲਾਕਾਤਾਂ, ਸਿੱਧੀਆਂ ਤਸਵੀਰਾਂ ਰਾਜ ਕੁਮਾਰ ਜੀ ਡੀਐਸਪੀ ਸਾਹਿਬਾਨ ਜੀ ਦੇ ਨਾਲ ਕਰਵਾਉਣ ਜਾ ਰਹੇ ਹਾਂ। ਸਰ, ਕਦੋਂ ਜੁਆਇਨਿੰਗ NAWANSHAHR ਦੇ ਵਿੱਚ ਕੀਤੀ ਹੈ ਕਿ ਜੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੀ ਇਹ ਗੱਲ ਕੀਤੀ ਜਾਵੇ ਤੇ ਕਦੋਂ ਇਹ ਚਾਰਜ ਜਿਹੜਾ ਹੈਗਾ ਜੀ NAWANSHAHR ਦਾ ਸੰਭਾਲਿਆ?
ਅ, ਮੈਂ ਪਿਛਲੇ ਸੈਚਰਡੇ ਜਿਹੜਾ ਚਾਰਜ ਲਿਆ ਹੈ ਔਰ ਬੜੇ ਮਾਣ ਵਾਲੀ ਗੱਲ ਹੈ ਮੇਰੇ ਲਈ ਕਿ ਮੈਂ ਸ਼ਹੀਦ ਭਗਤ ਸਿੰਘ ਜੀ ਦੀ ਧਰਤੀ 'ਤੇ ਕੰਮ ਕਰਨ ਦਾ ਮੈਨੂੰ ਮੌਕਾ ਮਿਲਿਆ।
ਜੀ। ਜੀ ਸਰ, ਨਵੇਂ ਮੁੱਦੇ ਕਿਹਨਾਂ ਦੇ ਉੱਪਰ ਜ਼ਿਆਦਾ ਜਿਹੜੀ ਹੈਗੀ ਪਕੜ ਬਣਾਈ ਜਾਵੇਗੀ?
ਅ, ਜਿਹੜਾ ਮੁੱਖ ਤਾਂ ਇਸ ਟਾਈਮ ਜਿਹੜਾ ਚੱਲ ਰਿਹਾ ਆਪਾਂ ਨਸ਼ੇ ਦਾ ਹੈ ਕਿ ਅ, ਨਸ਼ੇ 'ਤੇ ਕਾਬੂ ਪਾਉਣ ਦੀ ਜਿਹੜੀ ਹੈਗੀ ਹੈ ਪੁਲਿਸ ਦਾ ਮੈਕਸੀਮਮ ਜ਼ੋਰ ਇਸ ਚੀਜ਼ 'ਤੇ ਲੱਗਿਆ ਹੋਇਆ ਤਾਂ ਕਿ ਅਸੀਂ ਆਪਣੇ ਨੌਜਵਾਨਾਂ ਨੂੰ ਜਿਹੜਾ ਨਸ਼ੇ ਦੇ ਦਲਦਲ ਚੋਂ ਕੱਢ ਸਕੀਏ ਔਰ ਨਸ਼ੇ ਦੇ ਜਿਹੜੇ ਸੁਦਾਗਰ ਉਹਨਾਂ ਨੂੰ ਨੱਥ ਪਾਈਏ, ਉਹਨਾਂ ਨੂੰ ਜੇਲ੍ਹਾਂ 'ਚ ਭੇਜੀਏ ਔਰ ਨਾਲ ਦੀ ਨਾਲ ਆਪਣੀ ਜਿਹੜੀ ਜਵਾਨੀ ਹੈ ਉਹਨੂੰ ਸਿਹਤਮੰਦ ਕਰੀਏ ਤਾਂ ਕਿ ਨਰੋਆ ਜਿਹੜਾ ਸਮਾਜ ਬਣ ਸਕੇ ਸਾਡਾ।
ਸਰ, ਨਵੀਂ ਗਾਈਡਲਾਈਨ ਕੀ ਦਿੱਤੀ ਜਾਵੇਗੀ ਜਿਨ੍ਹਾਂ ਪਿੰਡਾਂ ਦੇ ਵਿੱਚ ਅਜੇ ਵੀ ਅ, ਨਸ਼ੇ ਨੂੰ ਲੈ ਕੇ ਕਾਫੀ ਦਲਦਲ ਦੇ ਵਿੱਚ ਨੌਜਵਾਨ ਫਸੇ ਹੈ, ਉਹਦੇ ਲਈ ਨਵੀਂ ਰਣਨੀਤੀ ਕੀ ਹੋਵੇਗੀ?
ਅ, ਦੇਖੋ, ਜਿਹੜੀ ਰਣਨੀਤੀ ਹੈ ਪੁਲਿਸ ਦੀ, ਆਲਰੇਡੀ ਅਸੀਂ ਜ਼ੀਰੋ ਟੋਲਰੈਂਸ ਵਾਲੀ ਗੱਲ ਹੈ। ਸੋ ਐਸਐਚਓਜ਼ ਨੂੰ ਹਦਾਇਤ ਹੈਗੀ ਹੈ ਔਰ ਸਾਡੇ ਵੱਲੋਂ, ਮੇਰੇ ਵੱਲੋਂ ਕਿਸੇ ਨੂੰ ਵੀ ਕੋਈ ਵੀ ਇਸ ਤਰ੍ਹਾਂ ਦੀ ਅ, ਜਾਣਕਾਰੀ ਮਿਲਦੀ ਹੈ ਜਿਹਦੇ ਵਿੱਚ ਪਤਾ ਲੱਗਦਾ ਕਿ ਕੋਈ ਬੰਦਾ ਨਸ਼ੇ ਦਾ ਕੰਮ ਕਰ ਰਿਹਾ, ਨਸ਼ੇ ਦੀ ਸਪਲਾਈ ਕਰ ਰਿਹਾ ਜਾਂ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਨਸ਼ੇ ਵਾਲੇ ਪਾਸੇ ਲਾ ਰਿਹਾ, ਸੋ ਉਹਦੇ ਖਿਲਾਫ ਅਸੀਂ ਮੈਨੂੰ ਇਤਲਾਹ ਦਿੱਤੀ ਜਾਏ, ਐਸਐਚਓਜ਼ ਨੂੰ ਇਤਲਾਹ ਦਿੱਤੀ ਜਾਵੇ ਤਾਂ ਕਿ ਅਸੀਂ ਉਹਦੇ ਖਿਲਾਫ ਕਾਰਵਾਈ ਕਰ ਸਕੀਏ। ਔਰ ਨਾਲ ਦੀ ਨਾਲ ਜਿਹੜੇ ਮਾੜੇ ਸਮਗਲਰ ਹੈਗੇ, ਅਸੀਂ ਉਹਨਾਂ ਦੀ ਪ੍ਰਾਪਰਟੀਆਂ ਅਟੈਚ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਇਹਨਾਂ ਲੋਕਾਂ ਨੂੰ ਇਹ ਸਬਕ ਮਿਲ ਸਕੇ, ਜਿਹੜੀ ਤੁਸੀਂ ਕੋਈ ਚੀਜ਼ ਬਣਾਉਂਦੇ ਆ ਉਹ ਤੁਹਾਡੇ ਕੰਮ ਨਹੀਂ ਆਉਣੀ ਹੈ।
ਜੀ।
ਸਰ, ਪਿਛਲੇ ਦਿਨਾਂ ਜਿੱਦਾਂ ਲੁੱਟਾਂ ਖੋਹਾਂ ਵੀ ਕਾਫੀ ਹੋਈਆਂ ਇੱਥੇ, ਤੇ ਠੱਲ੍ਹ ਪਾਉਂਗੇ ਇਹਨਾਂ ਨੂੰ ਵੀ?
ਜੀ। ਜੀ ਜੀ ਬਿਲਕੁਲ ਬਿਲਕੁਲ, ਪੁਲਿਸ ਜਿਹੜੀ ਹੈ ਪੂਰੀ ਤਰ੍ਹਾਂ ਐਕਟੀਵੇਟ ਹੋ ਕੇ ਅਸੀਂ ਸਾਰੇ ਤੇ ਗਰਾਊਂਡ ਲੈਵਲ ਤੇ ਜਾ ਕੇ ਸਾਰੇ ਲੋਕਾਂ ਨਾਲ ਰਾਬਤਾ ਕਰਕੇ ਇਸ ਚੀਜ਼ ਦਾ ਹੱਲ ਕਰਾਂਗੇ।
ਨੌਜਵਾਨਾਂ ਨੂੰ ਸਰ ਕੀ ਮੈਸੇਜ ਹੈ? ਨੌਜਵਾਨ ਨਸ਼ਾ ਤਾਂ ਛੱਡਣਾ ਚਾਹੁੰਦੇ ਹੈ, ਕਿਤੇ ਨਾ ਕਿਤੇ ਡਰ ਜਾਂਦੇ ਹੈਗੇ ਹੈ, ਤੇ ਜਿਹੜੇ ਅ, ਛੱਡਣਾ ਚਾਹੁੰਦੇ ਹੈਗੇ ਉਹਨਾਂ ਦੇ ਲਈ ਕੀ ਮੈਸੇਜ ਹੈ ਜੀ?
ਅ, ਨੌਜਵਾਨ ਜਿਹੜੇ ਨਸ਼ਾ ਕਰ ਰਹੇ, ਛੱਡਣਾ ਚਾਹੁੰਦੇ, ਪੁਲਿਸ ਨੂੰ ਅਪਰੋਚ ਕਰ ਸਕਦੇ। ਅਸੀਂ ਜੋ ਵੀ ਸਾਡੇ ਕੋਲ ਸੰਸਾਧਨ ਹੈਗੇ, ਮੈਡੀਕਲ ਫੈਸਿਲਿਟੀਜ਼ ਹੈਗੀਆਂ, ਗੌਰਮੈਂਟ ਵੱਲੋਂ ਐਕਸਟੈਂਡਡ ਇਸ ਤਰ੍ਹਾਂ ਦੇ ਰਿਹੈਬਿਲਿਟੇਸ਼ਨ ਸੈਂਟਰ ਹੈਗੇ ਆ, ਉਹਨਾਂ ਦੇ ਵਿੱਚ ਅਸੀਂ ਉਹਨਾਂ ਨੂੰ ਲਿਜਾ ਕੇ ਉਹਨਾਂ ਦਾ ਇਲਾਜ ਕਰਵਾਵਾਂਗੇ। ਔਰ ਨਾਲ ਦੀ ਨਾਲ ਜ਼ਰੂਰੀ ਨਹੀਂ ਹੈ ਕਿ ਅਸੀਂ ਉਹਨਾਂ ਦੇ ਖਿਲਾਫ ਮੁਕੱਦਮੇ ਦਰਜ ਕਰਦੇ। ਜਿਹੜੇ ਬੰਦੇ ਨਸ਼ਾ ਛੱਡਣਾ ਚਾਹੁੰਦੇ, ਸਿਰਫ ਨਸ਼ੇ ਦੇ ਆਦੀ ਹੋ ਚੁੱਕੇ ਆ, ਉਹਨਾਂ ਦੀ ਪੁਲਿਸ ਜਿਹੜੀ ਹੈ ਨਸ਼ਾ ਛਡਾਉਣ ਲਈ ਹਰ ਤਰ੍ਹਾਂ ਦੀ ਮਦਦ ਕਰਨ ਲਈ ਤਿਆਰ ਹੈ।
ਸਾਰੇ ਹੀ ਸਰੋਤਿਆਂ ਨੂੰ JAGTAR SINGH JABBOWAL ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਚੁਰਾਨਵੇਂ ਛੇ ਸੌ ਪੰਜਾਹ ਤੇਰਾਂ ਤਿੰਨ ਤੇਰਾਂ ਤੇ ਕਰੋ ਸੰਪਰਕ, ਵੀਡੀਓ ਨੂੰ ਕਰੋ ਸ਼ੇਅਰ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।